ਮੁਰਦਾਬਾਦ, ਮੁਰਦਾਬਾਦ। Rana Sodhi ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। Rana Sodhi ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਕੀ ਕਿਸ ਤਰ੍ਹਾਂ ਦਾ ਵਿਰੋਧ ਚੱਲ ਰਿਹਾ ਤੁਹਾਡਾ? bjp ਵਾਲੇ ਪਹੁੰਚੇ ਆ ਲਾਧੂਕਾ।
ਅੱਜ ਜੋ ਮੰਡੀ ਲਾਧੂਕਾ ਚ rana gurmit sodhi ਜੋ bjp ਦਾ ਉਮੀਦਵਾਰ ਹੈ, ਹੁਣੇ ਆਇਆ ਸੀ ਇੱਥੇ, ਪਰ ਕੁਰਸੀਆਂ ਤੁਸੀਂ ਵੇਖਿਆ ਸਾਰੀਆਂ ਕੁਰਸੀਆਂ ਖਾਲੀਆਂ ਪਈਆਂ। ਇਹ ਲੋਕਾਂ ਦੇ ਜਿਹੜੇ ਇੱਕ ਹੁੰਦਾ ਨਕਾਰੇ ਹੋਏ ਲੀਡਰ, ਇੱਕ ਹੁੰਦੇ ਹਾਰੇ ਹੋਏ ਲੀਡਰ, ਇਹ ਲੋਕਾਂ ਦੇ ਨਕਾਰੇ ਹੋਏ ਲੀਡਰ ਹੈ। ਸੋ ਬਿਲਕੁਲ ਲੋਕ ਜਿਹੜੇ ਇਹਨਾਂ ਨੂੰ ਪਸੰਦ ਨਹੀਂ ਕਰਦੇ, ਲੋਕ ਇਹਨਾਂ ਨੂੰ ਮੂੰਹ ਨਹੀਂ ਲਾਉਣਗੇ। ਸੋ ਲਗਾਤਾਰ ਜਿਸ ਤਰ੍ਹਾਂ ਪੂਰੇ ਪੰਜਾਬ ਪੱਧਰ ਤੇ, ਦੇਸ਼ ਪੱਧਰ ਤੇ ਅੱਜ bjp ਦਾ ਵਿਰੋਧ ਚੱਲ ਰਿਹਾ, bjp ਦੀਆਂ ਜਿਹੜੀਆਂ ਗਲਤ ਪਾਲਿਸੀਆਂ ਉਹਦਾ ਵਿਰੋਧ ਚੱਲ ਰਿਹਾ, ਉਹਨੂੰ ਲੈ ਕੇ ਅਸੀਂ ਅੱਜ ਇੱਥੇ ਜਿਹੜਾ ਇੱਕ ਸੰਯੁਕਤ ਕਿਸਾਨ ਮੋਰਚਾ ਨੇ ਨਾਅਰਾ ਦਿੱਤਾ ਹੈ, bjp ਹਰਾਓ, ਕਾਰਪੋਰੇਟ ਭਜਾਓ ਤੇ ਦੇਸ਼ ਬਚਾਓ। ਉਸ ਨਾਅਰੇ ਤਹਿਤ ਅਸੀਂ ਅੱਜ ਇੱਥੇ ਇਕੱਠੇ ਹੋਏ ਹਾਂ ਔਰ ਇਹਨਾਂ ਤੋਂ ਜਿਹੜੇ ਅਸੀਂ ਸਵਾਲ ਪੁੱਛਣ ਦੀ ਕੋਸ਼ਿਸ਼ ਕਰ ਰਹੇ ਹਾਂ, ਪਰ ਇਹਨਾਂ ਕੋਲ ਸਾਡੇ ਜਿਹੜੇ ਸਵਾਲਾਂ ਦੇ ਜਿਹੜੇ ਉੱਤਰ ਨਹੀਂ ਹੈ। ਅਸੀਂ ਪੁੱਛਣਾ ਚਾਹੁੰਦੇ ਹਾਂ ਵੀ ਜਿਹੜੇ ਦਿੱਲੀ ਦੇ ਵਿੱਚ 750 ਕਿਸਾਨ ਸ਼ਹੀਦ ਕੀਤੇ ਹੈ, ਉਹਨਾਂ ਦਾ ਕੀ ਕਸੂਰ ਸੀਗਾ? ਜਿਹੜੇ ਸਾਡੇ 1.5 ਸਾਲ ਦੀ ਸਾਨੂੰ ਖੱਜਲ ਖੁਆਰੀ ਕੀਤੀ ਹੈ, ਸਾਡਾ ਕੀ ਦੋਸ਼ ਸੀਗਾ? ਔਰ ਦਿੱਲੀ ਜਾ ਰਿਹਾ ਕਿਸਾਨਾਂ ਨੂੰ ਜਿਹੜਾ ਬਾਰਡਰਾਂ ਤੇ ਰੋਕਿਆ ਗਿਆ, ਜਿਹੜਾ 70,000 ਪੁਲਿਸ ਕਰਮੀ ਜਿਹੜੇ ਉਹ ਲਗਾਏ ਗਏ, ਸਾਡੇ ਸਾਹਮਣੇ ਕਿੱਲਾਂ ਗੱਡੀਆਂ ਗਈਆਂ, ਅਥਰੂ ਗੈਸ ਦੇ ਗੋਲੇ ਸੱਟੇ ਗਏ। ਕੀ ਅਸੀਂ ਇਸ ਦੇਸ਼ ਦੇ ਨਾਗਰਿਕ ਨਹੀਂ? ਕੀ ਅਸੀਂ ਕੋਈ ਗੁਆਂਢੀ ਮੁਲਕ ਤੋਂ ਜਿਹੜਾ ਭਾਰਤ ਤੇ ਅਸੀਂ ਅਟੈਕ ਕਰ ਰਹੇ ਹਾਂ? ਸੋ ਅਸੀਂ ਵੀ ਇਸ ਦੇਸ਼ ਦੇ ਬਾਸ਼ਿੰਦੇ ਹਾਂ। ਠੀਕ ਹੈ, ਅਸੀਂ ਜ਼ੁਲਮ ਦੇ ਖਿਲਾਫ, ਜ਼ਬਰ ਦੇ ਖਿਲਾਫ ਅਸੀਂ ਜਿਹੜੀ ਆਵਾਜ਼ ਉਠਾਉਂਦੇ ਹਾਂ, ਤਾਂ ਇਸ ਸਰਕਾਰ ਦੇ, ਇਸ ਮੋਦੀ ਦੇ ਅਸੀਂ ਜਿਹੜੇ ਅੱਖ ਦੇ ਚ ਰੋੜੇ ਵਾਂਗ ਜਿਹੜੇ ਰੜਕਦੇ ਹਾਂ। ਪਰ ਇਹ ਪੰਜਾਬ ਦੀ ਧਰਤੀ ਹੈ, ਪੰਜਾਬ ਦੀ ਧਰਤੀ ਤੋਂ ਹਮੇਸ਼ਾ ਸੰਘਰਸ਼ ਸ਼ੁਰੂ ਹੋਇਆ ਹੈ। ਪੰਜਾਬ ਦੀ ਧਰਤੀ ਹਮੇਸ਼ਾ ਹੀ ਜ਼ਬਰ ਦੇ ਖਿਲਾਫ, ਜ਼ੁਲਮ ਦੇ ਖਿਲਾਫ ਜਿਹੜੀ ਹੈ ਹਮੇਸ਼ਾ ਖੜੀ ਹੈ।
ਕੱਲ ਹੰਸਰਾਜ ਹੰਸ ਵੱਲੋਂ ਵੀ ਕਿਹਾ ਗਿਆ ਵੀ 2 ਤਰੀਕ ਤੋਂ ਬਾਅਦ ਦੇਖ ਲਾਂਗੇ, ਇੱਕ ਤੋਂ ਬਾਅਦ ਕੀ ਕਹੋਗੇ?
ਦੇਖੋ, ਇੱਕ ਬੁਖਲਾਹਟ ਹੁੰਦੀ ਹੈ, ਬੁਖਲਾਹਟ ਦੇ ਵਿੱਚ ਲੋਕ ਇਹੋ ਜਿਹੇ ਜਿਹੜੇ ਸ਼ਬਦ ਬੋਲਦੇ ਹੁੰਦੇ ਆ। ਕੋਈ ਗੱਲ ਨਹੀਂ, ਕੀ ਕਰਨਗੇ? ਸਾਨੂੰ ਜੇਲ੍ਹਾਂ 'ਚ ਪਾ ਦੇਣਗੇ, ਸਾਡੇ ਤੇ ਦੇਸ਼ ਦਰੋਹ ਦੇ ਮੁਕੱਦਮੇ ਦਰਜ ਕਰਾ ਦੇਣਗੇ, ਹੋਰ ਇਸ ਤੋਂ ਵੱਧ ਕੀ ਕਰਨਗੇ? ਗੱਲ ਸੁਣੋ, ਇਹ ਲੋਕਾਂ ਦੀ ਆਵਾਜ਼ ਹੈ। ਇਸ ਤਰ੍ਹਾਂ ਦਬਾਇਆ ਜਿਹੜੀ ਲੋਕਾਂ ਦੀ ਆਵਾਜ਼ ਦਬਣੀ ਨਹੀਂ ਗੀ। ਜਿਵੇਂ ਜਿਵੇਂ ਸਾਡੀ ਆਵਾਜ਼ ਜਿਹੜੀ ਦਬਾਉਣਗੇ, ਹੋਰ ਉੱਚੀ ਆਵਾਜ਼ ਜਿਹੜੀ ਹੈ ਉਹ ਦਬੂਗੀ। ਅਸੀਂ ਉਹਦੇ ਵਾਰਸ ਹਾਂ ਜਿਹਨੇ ਸਾਰਾ ਪਰਿਵਾਰ ਸਰਬੰਸ ਤੋਂ ਵਾਰਤਾ, ਪਰ ਹਾਰ ਨਹੀਂ ਮੰਨੀ, ਸਿਰ ਨਹੀਂ ਝੁਕਾਇਆ। ਅਸੀਂ ਉਹਦੇ ਵਾਰਸ ਹਾਂ ਜਿਹਨੇ 21 ਸਾਲ ਬਾਅਦ ਜਿਹੜਾ ਲੰਡਨ 'ਚ ਜਾ ਕੇ ਕਸਟਨ ਹਾਲ ਦੇ ਵਿੱਚ ਜਿਹੜਾ ਜਨਰਲ ਡਵਾਇਰ ਤੋਂ ਜਿਹੜਾ ਜਲਿਆਂ ਵਾਲੇ ਬਾਗ ਦਾ ਜਿਹੜਾ ਬਦਲਾ ਲਿਆ। ਸੋ ਸਾਨੂੰ ਜਿਹੜਾ ਝੁਕਾਉਣ ਦਾ, ਸਾਨੂੰ ਪਿੱਛੇ ਹਟਾਉਣ ਦਾ ਤਾਂ ਜਿਹੜਾ ਸਵਾਲ ਹੀ ਪੈਦਾ ਨਹੀਂ ਹੋ ਸਕਦਾ।